ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ। I hope ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਅਹ, ਇੱਕ ਨਵੀਂ ਚੀਜ਼ ਦੇ ਨਾਲ ਫੇਰ ਆਪਾਂ ਆਏ ਹਾਂ ਜੀ ਤੁਹਾਡੇ ਸਾਹਮਣੇ ਤੇ ਨਵੀਂ ਨਵੀਂ ਟ੍ਰਿਕ ਲੈ ਕੇ। I think ਤੁਹਾਨੂੰ ਸਾਰਿਆਂ ਨੂੰ ਹੀ ਅਹ, ਪਸੰਦ ਆਊਗੀ ਆ, ਹਨਾ? ਤੇ ਸਰਦੀਆਂ ਦਾ ਮੌਸਮ ਆ ਗਿਆ ਜੀ। ਸਰਦੀਆਂ ਦੇ ਮੌਸਮ ਦੇ ਵਿੱਚ ਕਿਹੜੀ ਚੀਜ਼ਾਂ ਆਪਾਂ ਨੂੰ ਖਾਣੀਆਂ ਚਾਹੀਦੀਆਂ, ਕਿਹੜੀ ਨਹੀਂ ਖਾਣੀ ਚਾਹੀਦੀਆਂ, ਉਹਦੇ ਬਾਰੇ ਗੱਲ ਕਰੂੰਗੇ ਜੀ ਆਪਾਂ। ਤੇ ਫਿਲਹਾਲ ਜੋ ਅਸੀਂ ਆਪਣੀ ਡਾਈਟ ਦੇ ਵਿੱਚ ਸ਼ਾਮਿਲ ਕਰਦੇ ਹਾਂ, ਅਸੀਂ ਵੀ ਉਹੀ ਤੁਹਾਨੂੰ ਸਾਰਿਆਂ ਨੂੰ ਦੱਸਦੇ ਹਾਂ ਜੀ। ਤੇ ਲੋ ਜੀ, ਅਹ ਸਰਦੀਆਂ ਦੇ ਮੌਸਮ ਦੇ ਵਿੱਚ ਖਾਸ ਕਰਕੇ ਹਨਾ ਅਹ ਧਿਆਨ ਰੱਖਣ ਦੀਆਂ ਬਹੁਤ ਜ਼ਿਆਦਾ ਗੱਲਾਂ ਹੁੰਦੀਆਂ ਤੇ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜੀ। ਲੋ ਜੀ, ਜਿਹੜੇ ਅਹ ਤੀਹ ਅਹ ਸਾਲ ਤੋਂ ਉੱਪਰ ਟੱਪ ਜਾਂਦੇ ਆ, ਪੈਂਤੀ ਪਲੱਸ ਤੋਂ ਉੱਪਰ ਹੋ ਜਾਂਦੇ ਆ ਹਨਾ, ਯਾਨੀ ਜਿਨ੍ਹਾਂ ਦੀ ਉਮਰ ਤੀਹ ਸਾਲ ਤੋਂ ਉੱਪਰ ਹੋ ਜਾਂਦੀ ਹੈ, ਪੈਂਤੀ ਸਾਲ ਤੋਂ ਉੱਪਰ ਹੋ ਜਾਂਦੀ ਹੈ, ਆਪਾਂ ਉਹਨਾਂ ਦੇ ਬਾਰੇ ਗੱਲ ਕਰੂੰਗੇ। ਤੇ ਭਾਵੇਂ ਕੋਈ ਜੈਂਟਸ ਹੈ, ਭਾਵੇਂ ਲੇਡੀਜ਼ ਹੈ ਹਨਾ, ਜੈਂਟਸ ਵਾਸਤੇ ਵੀ ਠੀਕ ਹੈ ਔਰ ਲੇਡੀਜ਼ ਵਾਸਤੇ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੈ। ਤੇ ਲੋ ਜੀ, ਆਪਾਂ ਮੇਨ ਟੌਪਿਕ ਤੇ ਗੱਲ ਕਰਾਂਗੇ ਜੀ ਡਾਈਟ ਦੇ ਬਾਰੇ। ਲੋ ਜੀ, ਪਹਿਲਾਂ ਆਪਾਂ ਗੱਲ ਕਰਾਂਗੇ ਜੂਸ ਦੇ ਬਾਰੇ। ਆਪਾਂ ਨੂੰ ਹਫਤੇ ਦੇ ਵਿੱਚ ਦੋ ਵਾਰ ਜੂਸ ਜ਼ਰੂਰ ਪੀਣਾ ਚਾਹੀਦਾ ਜੀ। ਹਫਤੇ ਦੇ ਵਿੱਚ ਦੋ ਵਾਰ ਜੂਸ, ਚਾਹੇ ਭਾਵੇਂ ਤੁਸੀਂ ਅਹ, ਕਹਿੰਦੇ ਆ ਆਪਣਾ ਜੂਸ ਲੈ ਲਓ, ਫਰੂਟਸ ਜੂਸ ਲੈ ਲਓ ਹਨਾ, ਐਪਲ ਦਾ ਲੈ ਲਓ, ਕੀਵੀ ਦਾ ਲੈ ਲਓ, ਐਪਲ ਦਾ ਲੈ ਲਓ, ਉਹ ਤੁਹਾਡੀ ਚੁਆਇਸ ਹੈ ਜੀ। ਅਨਾਰ ਦਾ ਲੈ ਲਓ ਹਨਾ, ਅਨਾਰ ਹੋ ਗਿਆ, ਬੈਸਟ ਹੈ, ਅਨਾਰ ਦਾ ਲੈ ਲਓ, ਕੀਵੀ ਦਾ ਲੈ ਲਓ, ਐਪਲ ਦਾ ਲੈ ਲਓ। ਇਹਨਾਂ 'ਚ ਤੁਸੀਂ ਕੋਈ ਵੀ ਜੂਸ ਹਫਤੇ 'ਚ ਦੋ ਵਾਰ ਤੁਸੀਂ ਪੀਣਾ ਹੀ ਪੀਣਾ, ਤੁਹਾਡਾ ਸਰੀਰ ਬਿਲਕੁਲ ਫਿੱਟ ਰਹੂਗਾ ਜੀ। ਤੇ ਤੁਸੀਂ ਕਾਪੀ ਪੈਨ ਚੱਕ ਲਿਆ ਕਰੋ ਜਦੋਂ ਤੁਸੀਂ ਲਿਖਣਾ ਹੁੰਦਾ, ਤੁਸੀਂ ਇਹ ਚੀਜ਼ਾਂ ਫੋਲੋ ਕਰੋ ਜੀ, ਤੁਹਾਨੂੰ ਕੋਈ ਬਿਮਾਰੀ ਨਹੀਂ ਲੱਗਣੀ, ਕੋਈ ਡਾਕਟਰ ਦੇ ਕੋਲ ਜਾਣ ਦੀ ਲੋੜ ਨਹੀਂ, ਜੇ ਤੁਸੀਂ ਆਪਣੇ ਡਾਈਟ ਦਾ ਧਿਆਨ ਰੱਖੋਗੇ, ਆਪਣੇ ਖਾਣ ਪੀਣ ਦਾ ਧਿਆਨ ਰੱਖੋਗੇ ਹਨਾ ਜੀ। ਤੇ ਲੋ ਜੀ, ਪੰਜ ਚਾਰ ਚੀਜ਼ਾਂ ਜੀ, ਉਹ ਚਾਰ ਚੀਜ਼ਾਂ ਦੱਸਾਂਗੀ ਜਿਹੜੀ ਆਪਾਂ ਨੂੰ ਹਫਤੇ ਦੇ ਵਿੱਚ ਪੱਕਾ ਖਾਣੀਆਂ ਚਾਹੀਦੀਆਂ ਹਨਾ। ਪਹਿਲਾ ਹੋ ਗਿਆ ਜੂਸ, ਭਾਵੇਂ ਐਪਲ ਦਾ ਹੋ ਗਿਆ, ਕੀਵੀ ਦਾ ਹੋ ਗਿਆ ਜਾਂ ਹੋ ਗਿਆ ਆਪਣਾ ਪਾਈਨਐਪਲ ਦਾ ਹਨਾ, ਪਪੀਤੇ ਦਾ ਹੋ ਗਿਆ। ਇਹਨਾਂ ਦੇ ਵਿੱਚ ਆਪਾਂ ਨੂੰ ਦੋ ਦਿਨ ਜੂਸ ਪੀਣਾ ਚਾਹੀਦਾ, ਕੋਈ ਵੀ ਪੀ ਲਓ ਤੁਸੀਂ ਹਨਾ। ਤੇ ਸੈਕੰਡ ਚੀਜ਼ ਦੀ ਗੱਲ ਕਰਦੇ ਹਾਂ ਜੀ ਆਪਾਂ ਅਦਰਕ। ਆਪਾਂ ਨੂੰ ਆਦਾ ਜ਼ਰੂਰ ਖਾਣਾ ਚਾਹੀਦਾ, ਭਾਵੇਂ ਆਦਾ ਕੱਦੂਕਸ ਕਰਕੇ ਉਹਦਾ ਜੂਸ ਕੱਢ ਕੇ ਪੀ ਲਓ, ਭਾਵੇਂ ਆਦਾ ਛਿੱਲ ਕੇ ਐਵੇਂ ਦੰਦਾਂ ਦੇ ਹੇਠਾਂ ਚਬਾ ਲਓ। ਹਫ਼ਤੇ 'ਚ ਇੱਕ ਜਾਂ ਦੋ ਦਿਨ ਤੁਸੀਂ ਆਦਾ ਜ਼ਰੂਰ ਖਾਣਾ। ਆਦੇ ਦੇ ਨਾਲ ਕਿਆ ਹੋਊਗਾ, ਜਿਹੜਾ ਤੁਹਾਡਾ ਖੂਨ ਹੈ ਅੰਦਰ ਇਹ ਪਤਲਾ ਹੋਊਗਾ, ਤੁਹਾਡੀ ਨਸਾਂ ਨੂੰ ਜਿਹੜੀ ਬਲੋਕੇਜ ਨਸਾਂ ਨਾ ਅੰਦਰਲੀਆਂ, ਉਹ ਸਾਰੀਆਂ ਖੋਲ ਦਿੰਦਾ ਹੈ, ਤੁਹਾਡੇ ਬਲੋਕੇਜ ਸਾਰੀ ਖਤਮ ਕਰ ਦੇਣੀ ਆ ਅਦਰਕ ਨੇ। ਤੇ ਤੁਸੀਂ ਅਦਰਕ ਦਾ ਜੂਸ ਜ਼ਰੂਰ ਪੀਣਾ ਹਫ਼ਤੇ 'ਚ ਇੱਕ ਜਾਂ ਦੋ ਵਾਰ। ਤੇ ਜਾਂ ਫਿਰ ਜੇ ਤੁਸੀਂ ਜੂਸ ਨਹੀਂ ਪੀ ਸਕਦੇ, ਤੁਸੀਂ ਦੰਦਾਂ ਦੇ ਹੇਠਾਂ ਆਦੇ ਨੂੰ ਨਾ ਐਵੇਂ ਹੀ ਚਬਾ ਲਓ, ਤਾਂ ਵੀ ਤੁਹਾਡੇ ਲਈ ਬੈਸਟ ਹੈ ਜੀ। ਅਦਰਕ ਜ਼ਰੂਰ ਚਬਾਓ ਜੀ, ਇਹਦੇ ਨਾਲ ਤੁਹਾਡੀ ਨਸਾਂ ਖੁੱਲਣਗੀਆਂ, ਤੁਹਾਡੀ ਬਲੋਕੇਜ ਖਤਮ ਹੋਊਗੀ ਨਸਾਂ ਦੀਆਂ ਤੇ ਤੁਹਾਡਾ ਖੂਨ ਵੀ ਪਤਲਾ ਹੋਊਗਾ। ਤੇ ਤੀਜੀ ਚੀਜ਼ ਹੈ ਜੀ ਅੰਜੀਰ ਹਨਾ। ਅੰਜੀਰ ਹਰੇਕ ਪੰਸਾਰੀ ਤੋਂ, ਦੁਕਾਨ ਤੋਂ ਮਿਲ ਜਾਂਦੀ ਹੈ, ਤੁਸੀਂ ਕਿਤੇ ਵੀ ਦੇਖ ਲਓ ਹਨਾ, ਸਰਦੀਆਂ 'ਚ ਕਾਫੀ ਲੋਕ ਯੂਜ਼ ਕਰਦੇ ਆ ਅੰਜੀਰ ਹਨਾ।
ਤੁਸੀਂ ਅੰਜੀਰ ਲਿਆਓ, ਰਾਤ ਨੂੰ ਦੋ ਪੀਸ ਅੰਜੀਰ ਦੇ ਰਾਤ ਨੂੰ ਨਾ ਭਿਉਂ ਕੇ ਰੱਖ ਦਿਓ, ਸਵੇਰੇ ਆਪਣਾ ਫਰੈਸ਼ ਹੋ ਕੇ ਖਾਲੀ ਪੇਟ ਖਾ ਲਓ। ਇਹ ਤੁਸੀਂ ਦੋ ਤਿੰਨ ਵਾਰ ਖਾ ਲਓ ਹਨਾ, ਹਫਤੇ 'ਚ ਹਫਤੇ 'ਚ ਦੋ ਦਿਨ ਜਾਂ ਤਿੰਨ ਦਿਨ ਖਾ ਲਓ ਤੁਸੀਂ, ਉਹ ਵੀ ਤੁਹਾਡੇ ਲਈ ਬੈਸਟ ਹੈ ਜੀ। ਬੈਸਟ ਕਿਆ, ਬੈਟਰ ਹੈ ਜੀ ਤੁਹਾਡੇ ਲਈ ਹਨਾ। ਤੇ ਚੌਥੀ ਚੀਜ਼ ਕਿਹੜੀ ਹੈ ਜੀ? ਉਹ ਹੈਗੀ ਹੈ ਜੀ ਆਪਣੇ ਲਈ ਪਪੀਤਾ, ਜੋ ਕਿ ਸਭ ਤੋਂ ਬੈਸਟ ਹੈ। ਤੇ ਪਪੀਤਾ ਇੰਨਾ ਵਧੀਆ ਨਾ ਤੁਹਾਡੇ ਸਿਹਤ ਦੇ ਲਈ। ਪਪੀਤਾ ਭਾਵੇਂ ਆਪਾਂ ਜੂਸ ਕੱਢ ਕੇ ਪੀ ਲਓ ਪਪੀਤੇ ਦਾ, ਭਾਵੇਂ ਆਪਾਂ ਐਵੇਂ ਸਲਾਦ ਕੱਟ ਕੇ, ਜਿਵੇਂ ਸੋਰੀ ਕੱਟ ਕਰਕੇ ਫਰੂਟ ਖਾਂਦੇ ਆ ਹਨਾ, ਉਵੇਂ ਤੁਸੀਂ ਕੱਟ ਕਰਕੇ ਖਾ ਸਕਦੇ ਹੋ। ਲੋ ਜੀ, ਇਹ ਤੀਆਂ ਚਾਰ ਚੀਜ਼ਾਂ ਜਿਹੜੀਆਂ ਆਪਣੀਆਂ ਡਾਈਟ ਪਲਾਨ ਦੇ ਵਿੱਚ ਤੁਸੀਂ ਸ਼ਾਮਿਲ ਕਰ ਸਕਦੇ ਹੋ। ਤੀਹ ਸਾਲ ਤੋਂ ਉੱਪਰ ਦੇ ਹੋ ਗਏ ਜਿਹੜੇ, ਪੈਂਤੀ ਸਾਲ ਤੋਂ ਉੱਪਰ ਏਜ ਹੋ ਗਈ ਜਿਨ੍ਹਾਂ ਦੀ ਹਨਾ, ਤੀਹ ਸਾਲ ਤੋਂ ਉੱਪਰ ਹੋ ਗਏ, ਪੈਂਤੀ ਸਾਲ ਤੋਂ ਉੱਪਰ ਹੋ ਗਏ, ਉਹਨਾਂ ਦੇ ਲਈ ਇਹ ਮੇਨ ਡਾਈਟ ਪਲਾਨ ਹੈ ਜੀ। ਔਰ ਪਲੀਜ਼ ਤੁਸੀਂ ਫੋਲੋ ਕਰਿਓ, ਫਿਰ ਤੁਸੀਂ ਮੈਨੂੰ ਦੱਸਿਓ, ਤੁਹਾਨੂੰ ਕਦੇ ਕੋਈ ਰੋਗ ਨਹੀਂ ਲੱਗਣਾ। ਤੁਹਾਡੇ ਜਿਹੜੇ ਗੋਡਿਆਂ ਦਾ ਦਰਦ ਹੈ, ਘੁਟਨਿਆਂ ਦਾ, ਗੋਡਿਆਂ ਦਾ ਦਰਦ ਹੋ ਗਿਆ, ਜੋੜਾਂ ਦਾ ਦਰਦ ਹੋ ਗਿਆ, ਇਹ ਸਾਰਾ ਖਤਮ ਹੋ ਜਾਣਾ ਹਨਾ। ਤੇ ਤੁਸੀਂ ਟਰਾਈ ਕਰਕੇ ਦੇਖੋ ਜੀ, ਤੀਹ ਸਾਲ ਤੋਂ ਬਾਅਦ, ਪੈਂਤੀ ਸਾਲ ਤੋਂ ਬਾਅਦ ਰੋਗ ਲੱਗਣੇ ਸ਼ੁਰੂ ਹੋ ਜਾਂਦੇ ਆ ਅੱਜ ਦੇ ਟਾਈਮ ਦੇ ਵਿੱਚ। ਪੈਂਤੀ ਸਾਲ ਤੋਂ ਉੱਪਰ ਹੋ ਜਾਓ ਜਦੇ ਤੁਹਾਡਾ ਕੋਈ ਨਾ ਕੋਈ ਦੁਖਣਾ ਸ਼ੁਰੂ ਹੋ ਜਾਊਗਾ, ਤੁਹਾਡੇ ਸਰੀਰ ਦਾ ਕੋਈ ਵੀ ਅੰਗ ਦੁਖਣਾ ਸ਼ੁਰੂ ਹੋ ਜਾਊਗਾ ਹਨਾ, ਤੁਹਾਨੂੰ ਪਤਾ ਲੱਗ ਜਾਊਗਾ। ਬਟ ਪੈਂਤੀ ਸਾਲ ਤੋਂ ਉੱਪਰ ਹੋ ਗਏ ਜੇ ਤਾਂ ਆਪਣੀ ਡਾਈਟ ਦਾ ਖਾਸ ਖਿਆਲ ਰੱਖੋ ਜੀ ਤੇ ਐਕਸਰਸਾਈਜ਼ ਕਦੇ ਨਾ ਛੱਡੋ ਜੀ। ਮੈਂ ਟਿਪਸ ਤੋਂ ਬਾਅਦ ਤੁਹਾਨੂੰ ਐਕਸਰਸਾਈਜ਼ ਦੀ ਸਲਾਹ ਪੱਕਾ ਦਿੰਨੀ ਹੈ, ਤੁਸੀਂ ਐਕਸਰਸਾਈਜ਼ ਪੱਕਾ ਕਰਨੀ ਹੈ। ਡੇਲੀ ਦਸ ਮਿੰਟ ਸਵੇਰੇ ਕਰੋ, ਦਸ ਮਿੰਟ ਸ਼ਾਮ ਨੂੰ ਕਰੋ, ਫਿਰ ਤੁਸੀਂ ਕਹੋ ਤੁਹਾਡਾ ਸਰੀਰ ਫੁੱਲ ਵਰਗਾ ਐਂਡ ਫਿੱਟ ਰਹੂਗਾ, ਕੋਈ ਵੀ ਰੋਗ ਨਹੀਂ ਤੁਹਾਨੂੰ ਲੱਗੂਗਾ ਹਨਾ। ਤੇ ਇੱਕ ਨਵੇਂ ਟਿਪਸ ਦੇ ਨਾਲ ਫਿਰ ਮਿਲਦੇ ਹਾਂ ਜੀ ਆਪਾਂ। ਤੇ ਜੇ ਤੁਸੀਂ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ ਜੀ। ਇੱਕ ਨਵੀਂ ਟਿਪਸ ਦੇ ਨਾਲ ਆਪਾਂ ਫਿਰ ਮਿਲਦੇ ਹਾਂ। Bye bye.